ਵੀਰ ਜੀ, ਸਭ ਨੂੰ ਮੇਰੀ ਰਾਮ ਰਾਮ। ਵੀਰ ਜੀ, ਆਹ ਵੀਡੀਓ ਜਿਹੜੀ ਮੈਂ, ਪਹਿਲੀ ਗੱਲ ਤਾਂ ਮੈਨੂੰ ਇੰਨੀ ਪਤਾ ਨਹੀਂ ਵੀ ਕੀ ਬੋਲਣਾ, ਕੀ ਕਰਨਾ, ਜ਼ਹਿਰ ਜਿਹਾ ਵੀ ਹੈ। ਮੈਂ ਤਾਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਐਂ ਬੋਲਿਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਆਪਣੇ ਕੋਲੇ 500 ਰੁਪਈਆ ਰੋਜ਼ ਦਾ, ਉਹਦੇ ਵਿੱਚੋਂ 2000 ਰੁਪਈਆ ਹੋਇਆ। ਅੱਜ 4 ਤਰੀਕ ਤੱਕ 800 ਰੁਪਈਏ ਤਾਂ ਮੈਂ ਦਵਾਈ ਦਵਾਤੀ। ਉਹ ਮੈਨੂੰ ਬਹੁਤ ਜ਼ੋਰ ਲੱਗ ਗਿਆ ਮੇਰਾ ਬੰਦਾ ਲੱਭਣ 'ਤੇ ਵੀ ਹਾਂ ਵੀ ਇਹ ਜ਼ਰੂਰਤਮੰਦ ਹੈ। ਉਹਦੇ ਵਿੱਚ ਹੁਣ ਮੈਂ ਤੁਹਾਡੀ ਸਪੋਰਟ ਚਾਹੁੰਦਾ ਹੈਗਾ ਵੀ ਬੰਦੇ ਤੁਸੀਂ ਵੀ ਲੱਭ ਕੇ ਦਿਓ ਮੈਨੂੰ ਵੀ ਹਾਂ ਭਾਈ ਇਹਦੀ ਲੋੜ ਹੈਗੀ, ਵੀ ਇਹਨੂੰ ਰੁਪਈਆਂ ਦੀ, ਵੀ ਇਹਦੇ ਹੱਥ ਖੜ੍ਹੇ ਨੇਗੇ। ਅਤੇ ਮੈਨੇ ਜਾਣੀ ਕਿ ਕਾਰ ਚਲਾਉਣੀ ਛੱਡਤੀ। 200, 250, 300 ਰੁਪਏ ਤੱਕਰ ਦਾ ਮੇਰਾ 8000, 7000 ਦਾ ਤੇਲ ਪੈਂਦਾ ਜੀ ਜਿਹੜਾ ਕਾਰ ਦਾ। ਆਪਾਂ ਉਹ ਕੰਮ ਹੁਣ ਸਕੂਟਰ 'ਤੇ ਕਰਨ ਲੱਗ ਗਏ, ਕਾਰ ਬਿਲਕੁਲ ਹੀ ਹੱਥ ਲਾਉਣੀ ਛੱਡਤੀ। ਤਾਂ ਜਾਣੀ ਕਿ ਹੁਣ ਆਪਣੇ ਕੋਲੇ ਜਿਹੜੇ ਬਜਟ ਹੋ ਗਿਆ 22,000 ਰੁਪਏ ਤੱਕਰ ਦਾ ਹੋ ਗਿਆ ਮਹੀਨੇ ਦਾ, ਵੀ 22,000 ਰੁਪਏ ਤੱਕਰ ਦੀ ਆਪਾਂ ਦਵਾਈ ਲੈ ਕੇ ਲੋਕਾਂ ਨੂੰ ਦੇ ਸਕਦੇ ਹਾਂ, ਸੇਵਾ ਕਰ ਸਕਦੇ ਹਾਂ। ਅਤੇ ਇੱਕ ਮੈਂ ਇਹ ਕਹਿਣਾ ਚਾਹੁੰਦਾ ਗਾ ਵੀ ਜਿਹੜੀ ਮੇਰੀ ਵੀਡੀਓ ਹੈ, ਨਾ ਫੋਲੋ ਕਰੋ, ਨਾ ਕਮੈਂਟ ਕਰੋ, ਨਾ ਇਹਨੂੰ ਲਾਈਕ ਕਰੋ, ਨਾ ਇਹਨੂੰ ਸਬਸਕ੍ਰਾਈਬ ਕਰੋ, ਸਿਰਫ ਔਰ ਸਿਰਫ ਸ਼ੇਅਰ ਕਰੋ। ਇੰਨੀ ਸ਼ੇਅਰ ਕਰੋ ਵੀ ਆਪਾਂ ਨੂੰ ਬੰਦੇ ਲੱਭਣ ਦੇ ਵਿੱਚ ਮਦਦ ਮਿਲ ਸਕੇ। ਐਕਚੁਅਲੀ ਜਿਹੜੇ ਬੰਦੇ ਨੇਗੇ, ਉਹ ਬਹੁਤ ਔਖੀ ਹੈ ਦੁਨੀਆ ਦਵਾਈ ਤੋਂ। ਦਵਾਈ ਤੋਂ ਬਗੈਰ ਮਰਦੇ ਵੀ ਨੇ ਅਤੇ ਤੜਫਦੇ ਵੀ ਨੇਗੇ। ਇਹ ਹੁਣ ਮੇਰੀ ਮਦਦ ਕਰਨੀ ਹੈ ਤੁਸੀਂ, ਉਹ ਆਪਾਂ ਨੂੰ ਕਮੈਂਟ ਕਰਕੇ ਦੱਸ ਦਿਓ ਵੀ ਐਂ ਮਦਦ ਹੋ ਸਕਦੀ ਹੈਗੀ। ਅਤੇ ਇੱਕ ਮੈਂ ਤੁਹਾਨੂੰ 32 ਸੈਕਟਰ ਵੀ ਗਿਆ, PGI ਵੀ ਗਿਆ, ਨਰਸਾਂ ਨੂੰ ਵੀ ਮਿਲਿਆ ਮੈਂ, ਬਣੀ ਨਹੀਂ ਗੱਲ। ਸੋਥੋਂ ਮੈਂ 1 ਰੁਪਈਆ ਨਹੀਂ ਮੰਗਦਾ। ਅਤੇ ਇੱਕ ਮੈਂ ਛੱਡਤੀ ਸਿਗਰਟ, 60 ਰੁਪਏ ਦੀ ਸਿਗਰਟ ਸੀਗੀ, 1800 ਰੁਪਈਆ ਆਪਣਾ ਉਹ ਬਚਣ ਲੱਗ ਗਿਆ। ਵੀ ਜਾਣੀ ਕਿ ਹੁਣ ਆਪਾਂ ਸਕੂਟਰ ਦਾ ਵੀ ਤੇਲ ਮੱਚੂਗਾ, ਥੋੜ੍ਹਾ ਮੋਟਾ ਚਾਹ ਪਾਣੀ ਵੀ ਹੈ। ਤੁਸੀਂ ਐਂ ਲਾ ਕੇ ਚੱਲੋ ਵੀ 20,000 ਰੁਪਈਏ ਦੀ ਆਪਾਂ ਪੇਸ਼ੈਂਟ ਨੂੰ ਦੇ ਦਿਆ ਕਰਾਂਗੇ। ਉਹਨੂੰ ਦਵਾਈ ਦੇ ਦਈਏ, ਚਾਹੇ ਆਟਾ ਲੈ ਕੇ ਦੇ ਦਈਏ, ਦਵਾਈ ਲੈ ਕੇ ਦੇ ਦਈਏ, ਦੋਨੇ ਚੀਜ਼ਾਂ ਦੇ ਦਈਏ, ਵੀ ਉਹਦਾ ਆਪਾਂ 20,000 ਤੱਕਰ ਸੇਵਾ ਕਰ ਦਿਆ ਕਰਾਂਗੇ।
ਬਸ ਤੁਸੀਂ ਇਹਨੂੰ ਇੰਨੀ ਸ਼ੇਅਰ ਕਰੋ ਵੀਡੀਓ ਨੂੰ ਵੀ ਆਪਾਂ ਨੂੰ ਸਹੀ ਬੰਦੇ, ਸੋਨੂੰ ਮੈਂ ਇਹ ਗੱਲ ਕਹਿਣਾ, ਤੁਹਾਡੇ ਆਂਢ ਗੁਆਂਢ, ਤੁਹਾਡੇ ਨੇੜੇ ਤੇੜੇ ਵੀ ਤੁਹਾਨੂੰ ਪਤਾ ਹੀ ਲੱਗ ਜਾਂਦਾ ਗਾ ਵੀ ਇਸ ਬੰਦੇ ਕੋਲੇ ਪੈਸੇ ਨਹੀਂ ਹੈਗੇ ਦਵਾਈ ਲੈਣ ਲਈ ਵੀ, ਉਹਨੂੰ ਆਪਾਂ ਪੈਸੇ ਪਹੁੰਚਦੇ ਕਰ ਦਾਂਗੇ। ਤੁਸੀਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਚੀਜ਼ 'ਚ ਤੁਸੀਂ ਮੇਰੀ ਮਦਦ ਕਰੋ ਜੇ ਕਰ ਸਕਦੇ ਹੋ। ਇੱਕ ਵਾਰੀ ਫੇਰ ਹੱਥ ਬੰਨ੍ਹਦਾ ਮੈਂ, ਬੇਨਤੀ ਹੈ ਵੀ ਮੇਰੀ ਇਸ ਕੰਮ 'ਚ ਮਦਦ ਕਰੋ। ਪੈਸਾ ਸੋਥੋਂ ਕਦੇ ਨਹੀਂ ਮੰਗਾਂਗੇ, ਕਦੇ ਵੀ। ਧੰਨਵਾਦ।